ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਜੋਤ ਵਲੌਗ ਐਂਡ ਬੁਟੀਕ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਵਾਲੀ ਵੀਡੀਓ ਵਿੱਚ ਆਪਾਂ ਤੁਹਾਨੂੰ ਓਵਰਲਾਕ ਵਾਲੀ ਮਸ਼ੀਨ ਬਾਰੇ ਜਾਣਕਾਰੀ ਦੇਵਾਂਗੇ ਕਿ ਓਵਰਲਾਕ ਕਿਸ ਤਰ੍ਹਾਂ ਕਰਨੀ ਆ ਤੇ ਇਹਦੇ ਧਾਗਿਆਂ ਬਾਰੇ ਜਾਣਕਾਰੀ ਦੇਵਾਂਗੇ, ਕਿੰਨੇ ਪ੍ਰਕਾਰ ਦੇ ਇਹਦੇ ਤੇ ਰੀਲਾਂ ਚੱਲਦੀਆਂ ਨੇਗੀਆਂ ਤੇ ਕਿਸ ਤਰ੍ਹਾਂ ਇਹਦੇ ਤੇ ਕੰਮ ਕਰਨਾ ਆਪਾਂ। ਠੀਕ ਹੈ ਜੀ। ਤੇ ਆਪਾਂ ਆਹ ਦੇਖੋ, ਇਹ ਮੇਰੇ ਕੋਲ ਹੈਗੀ ਹੈ ਜੀ ਓਵਰਲਾਕ ਵਾਲੀ ਮਸ਼ੀਨ। ਇਹਦੇ ਉੱਪਰ ਤਿੰਨ ਤਰ੍ਹਾਂ ਦੀ ਰੀਲ ਚੱਲਦੀ ਹੈ ਜੀ। ਥੋੜਾ ਕੱਚਾ ਧਾਗਾ ਵੀ ਹੁੰਦਾ ਤੇ ਮੀਡੀਅਮ ਵੀ ਹੁੰਦਾ ਤੇ ਜ਼ਿਆਦਾ ਪੱਕਾ ਵੀ ਹੁੰਦਾ। ਇਹ ਆਪਾਂ ਨਾਰਮਲ ਜਿਹੜਾ ਨਾ ਕਿ ਕੱਚਾ ਨਾ ਹੀ ਜ਼ਿਆਦਾ ਪੱਕਾ ਤੇ ਜਿਹੜਾ ਮੀਡੀਅਮ ਸਾਈਜ਼ ਦਾ ਧਾਗਾ ਹੁੰਦਾਗਾ, ਆਪਾਂ ਉਹ ਥ੍ਰੈਡ ਵਾਲੀਆਂ ਰੀਲਾਂ ਲਈਆਂ ਨੇਗੀਆਂ। ਤਿੰਨ ਰੀਲਾਂ ਚੜਦੀਆਂ ਨੇ ਜੀ ਇਹਦੇ ਤੇ। ਕੈਮਰਾ, ਤਿੰਨ ਰੀਲਾਂ ਚੜਦੀਆਂ ਨੇ। ਆ ਦੇਖੋ, ਇਸ ਤਰ੍ਹਾਂ ਇਹ ਤੇ ਤਿੰਨ ਰੀਲਾਂ ਚੱਲਦੀਆਂ ਨੇ ਜੀ। ਤਿੰਨ ਜਗ੍ਹਾ ਤੇ ਇਹਦੇ ਧਾਗਾ ਪੈਂਦਾਗਾ, ਸੂਈ 'ਚ ਧਾਗਾ ਪੈਂਦਾ ਤੇ ਨੀਚੋਂ ਸਾਈਡ ਤੋਂ ਦੀ ਘੁੰਮ ਕੇ ਧਾਗਾ ਆਉਂਦਾ ਤੇ ਸਾਰੇ ਧਾਗੇ ਇਹਦੇ ਵਿੱਚ ਸਹੀ ਤਰੀਕੇ ਨਾਲ ਪਾਉਣੇ ਪੈਂਦੇ ਨੇਗੇ ਤੇ ਨਹੀਂ ਆਪਣੀ ਮਸ਼ੀਨ ਚੱਲਦੀ ਨਹੀਂ ਹੈਗੀ, ਓਵਰਲਾਕ ਨਹੀਂ ਹੁੰਦੀਗੀ। ਤੇ ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਇਹਦੇ ਧਾਗੇ ਕਿੱਧਰ ਕਿੱਧਰ ਦੀ ਪੈਂਦੇ ਨੇਗੇ, ਕਿਸ ਤਰ੍ਹਾਂ ਪੈਂਦੇ ਨੇਗੇ। ਤੇ ਵੀਡੀਓ ਨੂੰ ਧਿਆਨ ਨਾਲ ਦੇਖਣਾ ਜੀ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ। ਤੇ ਹੁਣ ਆਪਾਂ ਇਹਦੇ ਬਾਰੇ ਤੁਹਾਨੂੰ ਜਾਣਕਾਰੀ ਦਿੰਨੇ ਆਂਗੇ ਤੇ ਦੱਸਦੇ ਹਾਂ ਆਪਾਂ ਵੀ ਇਹਦੇ ਧਾਗੇ ਕਿਸ ਤਰ੍ਹਾਂ ਪੈਂਦੇ ਨੇ, ਕਿਸ ਤਰ੍ਹਾਂ ਆਪਾਂ ਇਹਦੀ ਓਵਰਲਾਕ ਕਰਨੀ ਆ। ਹਾਂਜੀ, ਆ ਦੇਖੋ, ਇਹਦੇ ਤੇ ਤਿੰਨ ਆਪਾਂ ਰੀਲਾਂ ਚੜਾਈਆਂ ਹੋਈਆਂ ਨੇਗੀਆਂ। ਤਿੰਨ ਰੀਲਾਂ ਚੱਲਦੀਆਂ ਨੇ ਓਵਰਲਾਕ ਵਾਲੀ ਮਸ਼ੀਨ ਤੇ। ਤੇ ਜਿਹੜੀ ਆਪਾਂ ਫਸਟ ਵਾਲੀ ਰੀਲ ਹੈ ਇੱਧਰ ਵਾਲੀ, ਜਿੱਧਰ ਆਪਾਂ ਮਸ਼ੀਨ ਦਾ ਪੈਰ ਚੱਲਦਾ ਹੁੰਦਾ ਉਧਰ ਵਾਲੀ ਰੀਲ ਆ, ਉਹਦਾ ਧਾਗਾ ਜੀ ਇੱਥੋਂ ਦੀ ਦੇਖੋ ਤੁਸੀਂ, ਆ ਜਿਹੜਾ ਪਿੱਛੇ ਇਹਦੇ ਲੱਗਿਆ ਹੋਇਆ ਪੈਰ ਜਾ, ਇਹਦੇ ਵਿੱਚ ਦੀ ਧਾਗਾ ਆ ਕੇ ਸਾਰਾ ਧਾਗਾ ਇਹਦੇ ਨੀਚੇ ਦੀ ਆਊਗਾ। ਆਹ ਵਾਲੀ ਫਿਰਕੀ ਹੁੰਦੀ ਹੈ ਜਿਹੜੀ, ਇਹਦੇ ਵਿੱਚ ਦੀ ਘੁਮਾ ਕੇ ਧਾਗਾ, ਸਾਰਾ ਧਾਗਾ ਇਹਦੇ ਨੀਚੇ ਦੀ ਆਊਗਾ। ਦੇਖੋ, ਇਸ ਤਰ੍ਹਾਂ ਇਹਦਾ ਧਾਗਾ ਪਹਿਲਾਂ ਇੱਧਰ ਦੀ ਘੁਮਾ ਲੈਣਾ ਜੀ ਤੁਸੀਂ, ਫਿਰ ਇੱਧਰ ਦੀ ਘੁਮਾ ਕੇ ਫਿਰਕੀ ਉੱਪਰ ਦੀ ਕੱਢਣਾਗਾ। ਫਿਰਕੀ ਦੇ ਉੱਪਰ ਦੀ ਪੂਰਾ ਪਲ ਨਹੀਂ ਦੇਣਾ, ਸਿਰਫ ਫਿਰਕੀ ਦੇ ਉੱਪਰ ਦੀ ਹੀ ਇਸ ਤਰ੍ਹਾਂ ਧਾਗਾ ਲਿਆ ਕੇ ਇਹਦੇ ਅੰਦਰ ਦੀ ਧਾਗਾ ਆਊਗਾ। ਫਿਰ ਇਹਦਾ ਧਾਗਾ ਨੀਚੋਂ ਸੂਈ ਵਿੱਚ ਦੀ ਆਉਂਦਾਗਾ। ਆ ਦੇਖੋ, ਇੱਥੋਂ ਸੂਈ ਵਿੱਚ ਦੀ ਜਿਹੜਾ ਧਾਗਾ ਆਉਂਦਾ ਉਹ ਡਬਲ ਪੈਂਦਾਗਾ। ਤੇ ਇੱਧਰ ਦੀ ਆਪਾਂ ਇਹ ਵਾਲਾ ਜਿਹੜਾ ਫਸਟ ਵਾਲੀ ਰੀਲ ਆ, ਉਹਦਾ ਧਾਗਾ ਇੱਧਰ ਨੀਚੇ ਦੀ ਆਊਗਾ। ਇਹ ਧਿਆਨ ਦੇਣਾ, ਜਿਹੜਾ ਫਸਟ ਵਾਲੀ ਰੀਲ ਆ ਇਹਦਾ ਧਾਗਾ ਇੱਧਰ ਨੀਚੇ ਦੀ ਆਊਗਾ। ਜਿਹੜੀ ਜੀ ਸੈਂਟਰ ਵਾਲੀ ਰੀਲ ਹੈਗੀ ਆਪਣੀ, ਜਿਹੜੀ ਆਪਣੀ ਸੈਂਟਰ ਵਾਲੀ ਰੀਲ ਆ ਜੀ, ਉਹਦਾ ਧਾਗਾ ਆਪਣਾ ਸੂਈ ਚ ਆਊਗਾ, ਜਾਣੀ ਕਿ ਇੱਧਰ ਦੀ ਆਊਗਾ। ਆ ਦੇਖੋ, ਜਿਹੜਾ ਆਪਣਾ ਇਹ ਵਾਲਾ ਧਾਗਾ ਸੂਈ ਵਾਲਾ, ਉਹ ਜਿਹੜੀ ਆਪਣੇ ਉੱਪਰ ਫਿਰਕੀ ਹੁੰਦੀ ਹੈਗੀ ਇਹਦੇ ਵਿੱਚ ਦੀ ਆਊਗਾ ਜੀ, ਇੱਥੋਂ ਦੀ ਆਊਗਾ ਧਾਗਾ, ਇੱਥੋਂ ਦੀ। ਆ ਦੇਖੋ ਤੁਸੀਂ, ਆਹ ਵਾਲਾ ਧਾਗਾ ਸੂਈ ਵਾਲਾ ਹੁੰਦਾਗਾ। ਇਹ ਧਾਗਾ ਥੋੜਾ ਜਿਹਾ ਸੌਖਾ ਪੈ ਜਾਂਦਾ। ਦੇਖੋ ਤੁਸੀਂ, ਇਸ ਤਰ੍ਹਾਂ ਫਿਰਕੀ ਵਿੱਚ ਦੀ ਘੁਮਾ ਕੇ ਸਿੱਧਾ ਇੱਧਰ ਦੀ ਸੂਈ ਵਿੱਚ ਆ ਜਾਊਗਾ। ਤੇ ਜਿਹੜਾ ਆਹ ਵਾਲਾ ਸਾਈਡ ਵਾਲਾ ਹੁੰਦਾ, ਜਿੱਧਰ ਆਪਣਾ ਚੱਕਾ ਹੁੰਦਾਗਾ ਮਸ਼ੀਨ ਦਾ, ਉਹ ਵਾਲਾ ਧਾਗਾ ਇੱਧਰ ਸਾਹਮਣੇ ਜਿੱਧਰ ਆਪਾਂ ਬੈਠ ਕੇ ਓਵਰਲਾਕ ਕਰਦੇ ਆਂਗੇ, ਇੱਧਰ ਦੀ ਪਾਉਣਾਗਾ। ਧਾਗੇ ਪਾਉਣ ਵੇਲੇ ਧਿਆਨ ਰੱਖਣਾਗਾ, ਜਿਹੜਾ ਆਪਣੇ ਚੱਕੇ ਵਾਲਾ ਹੁੰਦਾਗਾ ਉਹ ਇੱਧਰਲੀ ਨੀਚੇ ਦੀ ਸਾਈਡ ਧਾਗਾ ਪਊਗਾ ਇਹਦਾ।
ਆਹ ਦੇਖੋ ਜੀ, ਇੱਥੋਂ ਦੀ ਆਪਾਂ ਘੁਮਾ ਕੇ, ਫਿਰਕੀ 'ਚ ਨਹੀਂ ਪਾਉਣਾ ਇਹ ਧਾਗਾ, ਇੱਥੋਂ ਦੀ ਆਹ ਵਾਲੇ ਘੁਮਾ ਕੇ ਇੱਥੋਂ ਦੀ ਕੱਢ ਕੇ, ਇਹਦੀ ਫਿਰਕੀ ਨੀਚੇ ਹੁੰਦੀ ਆ, ਇੱਧਰ ਦੀ ਘੁਮਾ ਕੇ ਇੱਥੋਂ ਦੇਖੋ ਆਹ ਜਿਹੜਾ ਆਪਣਾ ਮੋਰ ਜਿਹਾ ਬਣਿਆ ਹੋਇਆ, ਜਿਸ ਤਰ੍ਹਾਂ ਤੀਰ ਜਿਹਾ ਲੱਗ ਕੇ ਇੱਥੋਂ ਦੀ ਧਾਗਾ ਆ ਕੇ ਸਾਰੇ ਧਾਗੇ ਇਹਨਾਂ ਨੇ ਆਪਣੇ ਆਪ ਇਕੱਠੇ ਕਰ ਲੈਣੇ ਨੇ। ਆਪਾਂ ਸਿਰਫ ਇੱਥੋਂ ਦੀ ਧਾਗੇ ਪਾਉਣੇ ਨੇ, ਸਾਰੇ ਧਾਗੇ ਮਸ਼ੀਨ ਵਿੱਚ ਆਪਣੇ ਆਪ ਇਕੱਠੇ ਹੋ ਜਾਂਦੇ ਨੇ। ਤੇ ਜਦੋਂ ਇਹਨੂੰ ਚਲਾਉਣਾਗਾ ਜੀ, ਜਦੋਂ ਆਪਾਂ ਮਸ਼ੀਨ ਨੂੰ ਚਲਾਉਣਾਗਾ ਤਾਂ ਜਿਹੜਾ ਇਹਦਾ ਚੱਕਾ ਗਾ ਇਹਨੂੰ ਉਲਟੀ ਸਾਈਡ ਘੁਮਾਉਣਾ। ਦੂਸਰੀਆਂ ਮਸ਼ੀਨਾਂ ਦਾ ਚੱਕਾ ਅੱਗੇ ਵਾਲੀ ਸਾਈਡ ਨੂੰ ਘੁੰਮਦਾ ਹੁੰਦਾ, ਜਦੋਂ ਚਲਾਉਣਾਗਾ ਇਹਨੂੰ ਆਪਾਂ ਉਲਟੀ ਸਾਈਡ ਘੁਮਾਉਣਾਗੇ, ਇਸ ਤਰ੍ਹਾਂ ਬੈਕ ਸਾਈਡ ਘੁਮਾਉਣਾ, ਤਾਂ ਹੀ ਆਪਣੀ ਮਸ਼ੀਨ ਚੱਲੂਗੀ। ਜੇ ਆਪਾਂ ਸਿੱਧੀ ਸਾਈਡ ਚੱਕਾ ਘੁਮਾਵਾਂਗੇ ਤਾਂ ਆਪਣੀ ਮਸ਼ੀਨ ਸਹੀ ਨਹੀਂ ਚੱਲਣੀ ਹੈਗੀ ਗੀ, ਧਾਗਾ ਤੋੜ ਜੂ। ਤੇ ਇਹਦੇ ਵਿੱਚ ਧਾਗਾ ਇੱਕ ਵਾਰ ਗਲਤ ਪੈ ਗਿਆ ਜੀ, ਫਿਰ ਸਹੀ ਨਹੀਂ ਹੁੰਦਾਗਾ। ਤੇ ਇਹ ਆਪਾਂ ਆਪ ਧਿਆਨ ਰੱਖਣਾ ਵੀ ਕਿਸ ਤਰ੍ਹਾਂ ਇਹਦਾ ਆਪਾਂ ਧਾਗਾ ਸਹੀ ਤਰੀਕੇ ਨਾਲ ਪਾਉਣਾਗਾ। ਅਗਰ ਸੋਥੋਂ ਧਾਗਾ ਪਾਉਣ ਵੇਲੇ ਕੋਈ ਪ੍ਰੋਬਲਮ ਆਉਂਦੀ ਹੈ, ਜੇ ਧਾਗਾ ਨਹੀਂ ਵੀ ਪੈਂਦਾ, ਤਾਂ ਤੁਸੀਂ ਇੱਕ ਵਾਰ ਜੀ ਜਿੱਥੋਂ ਆਪਾਂ ਮਸ਼ੀਨ ਲੈਂਦੇ ਹੋ ਧਾਗਾ ਸਾਰੇ ਪਾ ਕੇ ਦਿੰਦੇ ਨੇਗੇ, ਤੁਸੀਂ ਉੱਥੋਂ ਹੀ ਧਾਗੇ ਨੂੰ ਦੁਬਾਰਾ ਜੋੜ ਲੈਣਾ, ਯਾਨੀ ਕਿ ਧਾਗੇ ਤੇ ਗੱਠ ਮਾਰ ਕੇ ਸਾਰਾ ਧਾਗਾ ਆਪਣੇ ਆਪ ਅੱਗੇ ਆ ਜਾਂਦਾ ਗਾ। ਦੇਖੋ ਇੱਧਰਲਾ ਸਾਈਡ ਦੁਬਾਰੇ ਆਪਾਂ ਫੇਰ ਦੱਸਦੇ ਹਾਂ ਜੀ, ਜਿਹੜੀ ਸਿੱਧੀ ਰੀਲ ਆ ਉਹ ਨੀਚੇ ਦੀ ਧਾਗਾ ਉਹ ਇੱਧਰਲੀ ਸਾਈਡ ਆਊਗਾ, ਜਿਹੜੀ ਆਪਣੀ ਸੈਂਟਰ 'ਚ ਰੀਲ ਆ ਉਹਦਾ ਧਾਗਾ ਸੂਈ 'ਚ ਆਊ, ਜਿਹੜੀ ਆਪਣੀ ਇੱਧਰ ਚੱਕੇ ਵਾਲੀ ਰੀਲ ਆ ਉਹਦਾ ਧਾਗਾ ਨੀਚੇ ਆਊਗਾ। ਠੀਕ ਹੈ ਜੀ, ਇਸ ਤਰ੍ਹਾਂ ਧਾਗੇ ਇਹਦੇ ਪੈਂਦੇ ਨੇਗੇ। ਤੇ ਇੱਕ ਗੱਲ ਹੋਰ ਜੀ, ਇੱਥੇ ਇਹਦੇ ਕਟਰ ਲੱਗਿਆ ਹੁੰਦਾ, ਉਹ ਵਾਲਾ ਤੁਸੀਂ ਕਟਰ ਲਹਾ ਦੇਣਾਗਾ। ਤੇ ਨਹੀਂ ਕਈ ਵਾਰ ਕੱਪੜਾ ਮਸ਼ੀਨ 'ਚ ਵੱਧ ਘੱਟ ਆ ਜਾਂਦਾ ਤਾਂ ਉਹਦੇ ਨਾਲ ਕੱਪੜਾ ਕਟਿੰਗ ਹੋ ਜਾਂਦਾਗਾ। ਜੇ ਧਾਗਾ ਉਸ ਤਰ੍ਹਾਂ ਆਪਣੀ ਓਵਰਲਾਕ ਹੋ ਜੇ ਕੱਪੜੇ ਤੇ ਤਾਂ ਉਹ ਆਪਾਂ ਸਹੀ ਕਰ ਸਕਦੇ ਹਾਂ ਉਹਨੂੰ, ਤੇ ਜੇ ਆਪਣਾ ਕੱਪੜਾ ਕੱਟਿਆ ਜਾਵੇ ਫਿਰ ਉਹਦਾ ਕੋਈ ਹੱਲ ਨਹੀਂਗਾ। ਇਹਦੇ ਵਿੱਚ ਕਟਰ ਹੁੰਦਾਗਾ, ਉਹ ਕਟਰ ਤੁਸੀਂ ਲਹਾ ਦੇਣਾਗਾ। ਇਹਦੀ ਸਫਾਈ ਕਰਨੀ ਹੈ ਜੀ, ਤੇਲ ਇਹਦੇ ਇੱਥੇ ਦਿੱਤੇ ਹੁੰਦੇ ਨੇ ਨਿਸ਼ਾਨ ਤੇਲ ਦਾ ਇਹਨੂੰ, ਤੇ ਸਫਾਈ ਤੁਸੀਂ ਬਰੱਸ਼ ਵਗੈਰਾ ਨਾਲ ਕਰਨੀ ਆ। ਆਹ ਚੀਜ਼ ਜੀ ਇੱਥੇ ਬਹੁਤ ਹੀ ਜ਼ਿਆਦਾ ਜਿਹੜਾ ਆਪਣਾ ਵੇਸਟ ਕੱਪੜਾ ਕਟਿੰਗ ਹੁੰਦਾ ਨਾ ਓਵਰਲਾਕ ਕਰਨ ਲੱਗੇ, ਉਹ ਸਾਰਾ ਇੱਥੇ ਆ ਜਾਂਦਾ ਨੀਚੇ। ਇਹਨੂੰ ਆਪਾਂ ਬਰੱਸ਼ ਵਗੈਰਾ ਨਾਲ ਸਫਾਈ ਕਰਨੀ ਹੁੰਦੀ ਹੈ, ਇੱਥੋਂ ਸਾਰੇ ਧਾਗੇ ਕੱਢਣੇ ਹੁੰਦੇ ਨੇ। ਚਲੋ ਠੀਕ ਹੈ ਜੀ, ਅੱਜ ਵਾਲੀ ਵੀਡੀਓ ਵਿੱਚ ਮੈਂ ਤੁਹਾਨੂੰ ਓਵਰਲਾਕ ਮਸ਼ੀਨ ਬਾਰੇ ਦੱਸਿਆ। ਮੈਨੂੰ ਉਮੀਦ ਆ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਊਗੀ। ਤੇ ਹੁਣ ਆਪਾਂ ਤੁਹਾਨੂੰ ਥੋੜੀ ਜਿਹੀ ਓਵਰਲਾਕ ਵੀ ਕਰਕੇ ਦਿਖਾਉਂਦੇ ਆ ਵੀ ਕਿਸ ਤਰ੍ਹਾਂ ਇਹਦੇ ਤੇ ਓਵਰਲਾਕ ਕਰਨੀ ਆ। ਦੇਖੋ ਆਪਾਂ ਕੱਪੜਾ ਮਸ਼ੀਨ ਤੇ ਰੱਖ ਲਿਆ, ਹੁਣ ਆਪਾਂ ਇਹਨੂੰ ਚੱਕੇ ਨੂੰ ਇੱਧਰ ਨੂੰ ਉਲਟੀ ਸਾਈਡ ਘੁਮਾਵਾਂਗੇ। ਦੇਖੋ ਆਪਣੀ ਓਵਰਲਾਕ ਕਿੰਨੀ ਵਧੀਆ ਹੋ ਰਹੀ ਹੈ। ਬਸ ਜਦੋਂ ਵੀ ਮਸ਼ੀਨ ਨੂੰ ਚਲਾਉਣਾ, ਚੱਕੇ ਨੂੰ ਆਪਾਂ ਉਲਟੀ ਸਾਈਡ ਘੁਮਾਉਣਾ ਗਾ। ਠੀਕ ਹੈ ਜੀ, ਇਸ ਤਰ੍ਹਾਂ ਆਪਾਂ ਓਵਰਲਾਕ ਕਰਨੀ ਹੈਗੀ, ਇਸ ਤਰ੍ਹਾਂ ਘੁਮਾ ਕੇ।
ਲਓ ਜੀ, ਆਪਣੀ ਇਸ ਤਰ੍ਹਾਂ ਓਵਰਲਾਕ ਹੋ ਰਹੀ ਹੈਗੀ, ਦੇਖੋ ਜੀ। ਚਲੋ ਠੀਕ ਹੈ ਜੀ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ। ਠੀਕ ਹੈ ਜੀ।